ਕਹਿੰਦੇ ਮੈਂ ਤੈਨੂੰ ਜਰਮਨ ਲੈ ਜਾਂਦਾ, ਪਰ ਉਹ ਮੈਨੂੰ ਕੀਨੀਆ ਲੈ ਗਿਆ। ਉਹਨਾਂ ਨੇ ਮੇਰੇ ਤੋਂ 15 ਲੱਖ ਰੁਪਇਆ ਲੈ ਲਿਆ ਕੱਟ, ਮੈਂਟਲੀ ਟੌਰਚਰ। ਉਹ ਕਹਿੰਦੇ ਤੂੰ ਕੀਨੀਆ ਹੀ ਰਹੂੰਗਾ, ਤੂੰ ਵਾਪਸ ਨਹੀਂ ਜਾਊਂਗਾ। ਉਹ ਮੁੰਡੇ ਲੈ ਕੇ ਜਾਂਦਾ।
Jalandhar ਦੇ ਹਸਪਤਾਲ 'ਚ ਆਈਸੀਯੂ 'ਚ ਪਏ ਦੀਪਕ ਦੀ ਕਹਾਣੀ ਉਹਨਾਂ ਹਜ਼ਾਰਾਂ ਨੌਜਵਾਨਾਂ ਤੋਂ ਜੁਦਾ ਨਹੀਂ ਹੈ ਜੋ ਜਲਦ ਤੋਂ ਜਲਦ ਅਮੀਰ ਬਣਨ ਦੀ ਚਾਹਤ ਲੈ ਕੇ ਵਿਦੇਸ਼ੀ ਧਰਤੀ ਤੇ ਉਡਾਰੀ ਮਾਰਨ ਨੂੰ ਤਿਆਰ ਰਹਿੰਦੇ ਨੇ। ਦੀਪਕ ਦਾ ਇਲਜ਼ਾਮ ਹੈ ਕਿ Jalandhar ਦੇ ਹੀ ਕਾਲਾ ਨਾਮੀ ਸ਼ਖਸ ਨੇ ਜਰਮਨੀ ਭੇਜਣ ਦੇ ਨਾਂ ਤੇ ਉਸ ਨਾਲ ਠੱਗੀ ਕੀਤੀ। 8 ਲੱਖ ਰੁਪਏ ਲੈ ਕੇ ਉਸ ਨੂੰ ਜਰਮਨੀ ਦੀ ਥਾਂ ਕੀਨੀਆ ਭੇਜ ਦਿੱਤਾ ਗਿਆ। ਉੱਥੇ ਬੰਦ ਕਮਰੇ ਵਿੱਚ ਦੀਪਕ ਨੂੰ ਦਿਮਾਗੀ ਅਤੇ ਸਰੀਰਕ ਤੌਰ ਤੇ ਤਸੀਹੇ ਦਿੱਤੇ ਗਏ। ਉਸਨੇ ਆਪਣੀ ਜਾਨ ਬਚਾਉਣ ਲਈ 5 ਲੱਖ ਰੁਪਏ ਹੋਰ ਦਿੱਤੇ ਅਤੇ ਕਿਸੇ ਤਰ੍ਹਾਂ ਮੁੰਬਈ ਪਹੁੰਚਿਆ।
ਉਥੋਂ ਕੀਨੀਆ ਤੋਂ ਹੈ ਨਾ ਬੰਬੇ ਪਤਾ ਨਹੀਂ ਕਿੱਦਾਂ ਆਇਆ, ਸਾਨੂੰ ਇੰਨਾ ਨਹੀਂ ਪਤਾ। ਬੰਬੇ ਤੋਂ ਫੋਨ ਸਾਨੂੰ ਆਇਆ, ਕਹਿੰਦਾ ਮੈਨੂੰ ਲੈ ਜਾਓ, ਰੋਣ ਡਿਆ ਸੀ ਮੈਨੂੰ ਕਿ ਲੈ ਜਾਓ, ਮੈਂ ਬਹੁਤ ਬਿਮਾਰ ਹੋ ਗਿਆ, ਸਿਰ ਫਟਦਾ ਮੇਰਾ। ਉੱਥੇ ਵੀ ਚੱਕਰ ਖਾ ਕੇ ਡਿੱਗਿਆ ਇਹ ਅਤੇ ਹੋਟਲ ਵਾਲੇ ਵੀ ਨਹੀਂ ਰੱਖਦੇ ਸੀ, ਕਹਿੰਦੇ ਹੈ ਨਾ ਕਮਰਾ ਅਸੀਂ ਇੱਦਾਂ ਦੇ ਮਰੀਜ਼ ਨੂੰ ਨਹੀਂ ਦੇ ਸਕਦੇ, ਹੈ ਨਾ ਹੋਟਲ ਬਦਨਾਮ ਹੋ ਸਕਦਾ। ਅਤੇ ਉੱਥੇ ਦਾ ਕੋਈ ਇਹਦਾ ਜਾਣ ਪਛਾਣ ਦਾ ਮੁੰਡਾ ਸੀ, ਉਹਨੇ ਆਪਣੇ ਰਿਲੇਟਿਵ 'ਤੇ ਲੈ ਕੇ ਦਿੱਤਾ ਰੂਮ ਇਹਨੂੰ, ਤਾਂ ਫਿਰ ਅਸੀਂ ਗਏ ਤਾਂ ਲੈ ਕੇ ਆਏ ਬੰਬੇ ਤੋਂ ਖੜ੍ਹੇ ਟਾਈਮ 'ਤੇ।
ਡਾਕਟਰਾਂ ਮੁਤਾਬਕ ਦੀਪਕ ਜਦੋਂ ਆਇਆ ਸੀ ਤਾਂ ਉਸਦੇ ਸਰੀਰ ਦਾ ਸੱਜਾ ਪਾਸਾ ਕੰਮ ਨਹੀਂ ਕਰ ਰਿਹਾ ਸੀ। ਅਧਰੰਗ ਦੇ ਸ਼ਿਕਾਰ ਦੀਪਕ ਦੀ ਹਾਲਤ ਫਿਲਹਾਲ ਖਤਰੇ 'ਚੋਂ ਬਾਹਰ ਹੈ। ਪੁਲਿਸ ਮੁਤਾਬਕ ਏਜੰਟ ਬਾਰੇ ਨਾ ਹੀ ਦੀਪਕ ਤੇ ਨਾ ਹੀ ਉਸਦਾ ਪਰਿਵਾਰ ਜ਼ਿਆਦਾ ਜਾਣਕਾਰੀ ਰੱਖਦਾ ਹੈ।
ਮੇਰਾ ਭਰਾ ਹੈ ਨਾ ਇੰਨਾ ਹੋਇਆ ਵਾ ਧੋਖੇਬਾਜ਼ੀ ਅਤੇ ਉਹਦਾ ਉਹਨੂੰ ਹੈ ਨਾ ਕੁਛ ਹੋਵੇ, ਪੈਸੇ ਪੂਸੇ ਵਾਪਸ ਤਾਂ ਮਿਲਣੇ ਚਾਹੀਦੇ ਨਾ ਏਜੰਟ ਨਾਲ।
ਤੇ ਏਜੰਟ ਕਿੱਥੇ ਦਾ ਤੇ ਏਜੰਟ ਦਾ ਨਾਮ ਕੀ?
ਏਜੰਟ ਇੱਥੇ ਹੀ ਆ, ਚਿਕ ਚਿਕ ਹਾਊਸ ਦੇ ਲਾਗੇ ਹੀ ਆ ਕਿਤੇ।
ਤੇ ਕੀ ਨਾਮ ਕੀ ਏਜੰਟ ਦਾ?
ਕਾਲਾ।
ਡੇਵਿਡ ਨੇ ਬਾਹਰ ਜਾਣ ਵਾਸਤੇ ਕਿਸੇ ਏਜੰਟ ਨੂੰ 15 ਲੱਖ ਰੁਪਏ ਵਿੱਚ ਗੱਲ ਕੀਤੀ ਸੀ, ਜਿਹਦੇ ਵਿੱਚੋਂ 3 ਲੱਖ ਰੁਪਏ ਇਹਨਾਂ ਦੇ ਦੱਸਣ ਮੁਤਾਬਕ ਹੀ ਉਹਨਾਂ ਨੂੰ ਅਸੀਂ ਦੇ ਦਿੱਤਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹਦਾ ਦਫ਼ਤਰ ਜਿਹੜਾ ਜਿਹਨੂੰ ਪੈਸੇ ਦਿੱਤੇ ਆ ਏਜੰਟ ਦਾ ਕਿੱਥੇ ਆ, ਤੇ ਇਹਨੂੰ ਉਹ ਏਜੰਟ ਜਿਹੜਾ ਕੀਨੀਆ ਲੈ ਗਿਆ।
ਵਿਦੇਸ਼ ਭੇਜਣ ਦੇ ਹਸੀਨ ਸੁਪਨੇ ਦਿਖਾਉਣ ਵਾਲੇ ਜਾਲਸਾਜ਼ਾਂ ਦਾ ਸ਼ਿਕਾਰ ਦੀਪਕ ਘਰ ਵਾਪਸ ਆ ਗਿਆ, ਪਰ ਜ਼ਿੰਦਗੀ ਭਰ ਦੀ ਕਮਾਈ ਅਤੇ ਸਿਹਤ ਉਸਨੇ ਗਵਾ ਲਈ। ਇਸ ਖਬਰ ਤੇ ਖਾਸ ਕਰ ਉਹ ਲੋਕ ਅਮਲ ਕਰਨ ਜੋ ਸ਼ਾਰਟਕਟ ਰਾਹੀਂ ਕਰੋੜਪਤੀ ਬਣਨ ਲਈ ਏਜੰਟਾਂ ਦੇ ਚੱਕਰਾਂ ਵਿੱਚ ਫਿਰਦੇ ਨੇ।